ਲੁਧਿਆਣਾ ਵੈਸਟ ਦੀ ਚੋਣ ਦੇ ਵਿੱਚ ਕਿਹੜਾ ਉਮੀਦਵਾਰ ਬੈਸਟ ਨਿਕਲਦਾ ਹੈ, ਕਿ ਲੁਧਿਆਣਵੀਜ਼ ਕਿਸ ਨੂੰ ਚੁਣਦੇ ਨੇ, ਇਸ ਨੂੰ ਲੈ ਕੇ ਸਵਾਲ ਬਣੇ ਹੋਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਲਗਾਤਾਰ ਲੀਡ ਕਰ ਰਹੀ ਹੈ। ਸੱਤਵਾਂ ਰਾਊਂਡ ਸ਼ੁਰੂ ਹੋ ਗਿਆ ਹੈ ਤੇ ਸੱਤਵੇਂ ਰਾਊਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਲਗਾਤਾਰ ਲੀਡ ਦੇ ਵਿੱਚ ਹੈ। ਹੁਣ ਲੀਡ ਫੇਰ ਵੱਧਦੀ ਜਾ ਰਹੀ ਹੈ। ਪਹਿਲਾਂ ਇੱਕ ਵਾਰ ਘਟਣ ਦੇ ਪਾਸੇ ਆ ਗਈ ਸੀ, ਪਰ ਹੁਣ ਫਿਰ ਤੋਂ ਸੰਜੀਵ ਅਰੋੜਾ ਨੂੰ ਜਿਹੜਾ ਹੈ ਉਹ ਜਿਤਾ ਰਹੇ ਨੇ ਲੁਧਿਆਣਾ ਵਾਲੇ। ਸੱਤ ਰਾਊਂਡ ਹੋ ਚੁੱਕੇ ਨੇ, ਚੌਦਾਂ ਟੋਟਲ ਰਾਊਂਡ ਨੇ, ਜਿਸ ਦੇ ਵਿੱਚ ਸੱਤ ਦੇ ਵਿੱਚ ਲਗਾਤਾਰ ਲੀਡ ਦੇ ਉੱਤੇ ਤੇ ਟੌਪ ਤੇ ਬਣੇ ਹੋਏ ਨੇ ਸੰਜੀਵ ਅਰੋੜਾ। ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਸ ਦਾ ਸਭ ਤੋਂ ਵੱਡਾ ਫਾਇਦਾ ਅਰਵਿੰਦ ਕੇਜਰੀਵਾਲ ਨੂੰ ਹੋਣਾ ਹੈ, ਕਿਉਂਕਿ ਰਾਜ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਕੋਈ ਵੀ ਉਹਨਾਂ ਨੂੰ ਰੋਕ ਨਹੀਂ ਪਾਏਗਾ, ਰਾਹ ਖੁੱਲ ਜਾਣਗੇ। ਪਰ ਦੂਜੇ ਪਾਸੇ ਅਸੀਂ ਭਾਰਤ ਭੂਸ਼ਣ ਆਸ਼ੂ ਦਾ ਜ਼ਿਕਰ ਕਰ ਲਈਏ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਇਸ ਟਾਈਮ ਚੌਦਾਂ ਹਜ਼ਾਰ ਛਿਆਸੀ ਵੋਟਾਂ ਜਿਹੜੀਆਂ ਨੇ ਉਹ ਪੈ ਗਈਆਂ ਨੇ ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਚੱਲ ਰਹੇ ਨੇ, ਲਗਭਗ ਗਿਆਰਾਂ ਹਜ਼ਾਰ ਅੱਠ ਸੌ ਉਨਤਾਲੀ ਵੋਟਾਂ ਦੇ ਨਾਲ ਜਿਹੜੇ ਨੇ ਉਹ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲ ਕਰ ਲਈਏ ਅਕਾਲੀ ਦਲ ਦੇ ਉਮੀਦਵਾਰ ਦੀ ਤਾਂ ਉਹ ਇਸ ਸਮੇਂ ਤਿੰਨ ਹਜ਼ਾਰ ਸੱਤ ਸੌ ਛੇ ਵੋਟਾਂ ਦੇ ਉੱਤੇ ਹੈ। ਜਿੱਥੇ ਇਸ ਚੋਣਾਂ ਨੂੰ ਸੈਮੀਫਾਈਨਲ ਮੰਨਿਆ ਜਾ ਰਿਹਾ ਹੈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਸੈਮੀਫਾਈਨਲ ਆਮ ਆਦਮੀ ਪਾਰਟੀ ਜਿੱਤਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਜੇ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ ਤਾਂ ਬਾਈ ਇਲੈਕਸ਼ਨ ਜ਼ਿਆਦਾਤਰ ਸੱਤਾ ਧਿਰ ਹੀ ਜਿੱਤਦੀ ਹੈ, ਪਰ ਦੂਜੇ ਪਾਸੇ ਜੇ ਹੁਣ ਤੱਕ ਦੇ ਇਤਿਹਾਸ ਦੇ ਇਹ ਲੁਧਿਆਣਾ ਵੈਸਟ ਦੀ ਵਿਧਾਨ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਲਗਭਗ ਹੁਣ ਤੱਕ ਦਸ ਚੋਣਾਂ ਲੁਧਿਆਣਾ ਦੇ ਵਿੱਚ ਹੋਈਆਂ ਨੇ ਇਸ ਲੁਧਿਆਣਾ ਪੱਛਮੀ ਦੀ ਸੀਟ ਤੇ, ਤਾਂ ਉਸ ਦੇ ਵਿੱਚ ਛੇ ਚੋਣਾਂ ਜਿਹੜੀਆਂ ਨੇ ਉਹ ਕਾਂਗਰਸ ਨੇ ਜਿੱਤੀਆਂ ਨੇ। ਕਾਂਗਰਸ ਦਾ ਗੜ੍ਹ ਜਿਹੜਾ ਇਹ ਇਸ ਸੀਟ ਨੂੰ ਮੰਨਿਆ ਜਾਂਦਾ ਸੀ, ਪਰ ਇਸ ਵੇਲੇ ਬਾਜੀ ਜਿਹੜੀ ਆ ਉਹ ਪਲਟ ਸਕਦੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਗੋਗੀ ਜਿੱਤੇ ਸੀ। ਉਹਨਾਂ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਤੇ ਹੁਣ ਇਸ ਦੇ ਉੱਤੇ ਜਿਹੜੇ ਚਾਰ ਉਮੀਦਵਾਰ ਨੇ ਉਹ ਲਗਾਤਾਰ ਆਪਣਾ ਜ਼ੋਰ ਲਗਾ ਰਹੇ ਸੀ, ਪਰ ਲੋਕਾਂ ਨੇ ਜਿਹੜਾ ਹੁਣ ਤੱਕ ਫਤਵਾ ਹੈ ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਦਿੱਤਾ ਹੈ। ਹਾਲਾਂਕਿ ਸੱਤ ਰਾਊਂਡ ਹਾਲੇ ਬਾਕੀ ਨੇ, ਹਾਲੇ ਰੁਝਾਨਾਂ ਦੇ ਵਿੱਚ ਬਦਲਾਵ ਆ ਸਕਦਾ ਹੈ, ਪਰ ਲਗਾਤਾਰ ਲੀਡ ਬਣਾਏ ਹੋਏ ਨੇ ਸੰਜੀਵ ਅਰੋੜਾ। ਤਾਂ ਹੁਣ ਦੇਖਣਾ ਖਾਸ ਰਹੇਗਾ ਕਿ ਆਉਣ ਵਾਲੇ ਰੁਝਾਨਾਂ ਦੇ ਵਿੱਚ ਕੀ ਬਦਲਾਵ ਆਉਂਦਾ ਹੈ। ਪਰ ਭਾਰਤ ਭੂਸ਼ਣ ਆਸ਼ੂ ਹੁਣ ਦੂਜੇ ਨੰਬਰ ਤੇ ਬਣੇ ਹੋਏ ਨੇ। ਵਿਚਲੇ ਰੁਝਾਨਾਂ ਦੇ ਵਿੱਚ ਮਹਿਜ਼ ਕੁਝ ਵੋਟਾਂ ਤੋਂ ਪਿੱਛੇ ਰਹਿ ਗਏ ਸੀ ਬੀਜੇਪੀ ਤੋਂ। ਦੂਜੇ ਨੰਬਰ ਤੇ ਬੀਜੇਪੀ ਆ ਗਈ ਸੀ, ਤੀਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਚੱਲ ਗਏ ਸੀ। ਤਾਂ ਹੁਣ ਸਵਾਲ ਜਿਹੜਾ ਹੈ ਉਹ ਬਣਿਆ ਹੋਇਆ ਹੈ ਕਿ ਆਖਿਰ ਕੌਣ ਮਾਰੇਗਾ ਬਾਜੀ, ਪਰ ਆਪ ਨੇ ਆਪਣੀ ਪੂਰਨ ਤੌਰ ਦੇ ਉੱਤੇ ਕੁਰਸੀ ਤੇ ਨਜ਼ਰ ਗੜਾਈ ਹੋਈ ਹੈ।